ਜੇ ਕਰਨਾ ਚਾਹੁੰਦਾ ਅੰਮ੍ਰਿਤ ਵੇਲੇ ਤਾਂ ਤੈਨੂੰ ਨਸ਼ਾ ਹੋ ਜਾਏ, ਤੂੰ ਅੰਮ੍ਰਿਤ ਵੇਲੇ ਉੱਠੇ, ਅੰਮ੍ਰਿਤ ਵੇਲੇ ਬੰਦਗੀ ਕਰੇ, ਤੂੰ ਗੁਰੂ ਗੁਰੂ ਜਪੇ ਆਪਣੇ ਮੁਖ ਤੋਂ, ਉੱਚੀ ਸੁੱਚੀ ਕਿਰਤ ਕਰੇ, ਤੇਰਾ ਜਿਹੜਾ ਜੀਵਨ ਹੈ ਨਾ ਉਹ ਰੱਬੀ ਨਾਮ ਦਾ ਨਸ਼ਾ ਕਰਕੇ ਜਿਸ ਦਿਨ ਅਮਲੀ ਹੋ ਗਿਆ, ਦੁਨਿਆਵੀ ਨਸ਼ੇ ਤੇ ਉਤਰ ਜਾਣਗੇ, ਅੱਜ ਨਹੀਂ ਤੇ ਕੱਲ੍ਹ ਉਤਰ ਜਾਣਗੇ, ਪਰ ਤੂੰ ਕਦੀ ਧਰਮ ਦਾ ਨਸ਼ਾ ਕਰਕੇ ਵੇਖੀ, ਚੰਗੇ ਕਰਮਾਂ ਦਾ। ਬਦਕਿਸਮਤੀ ਹੈ ਸਿੱਖ ਦੀ, ਇਹਨੇ ਗੁਰੂ ਦਾ ਉਪਦੇਸ਼ ਨਹੀਂ ਸਮਝਿਆ, ਕੁਰਾਹੇ ਪੈ ਕੇ ਭਟਕ ਗਿਆ। ਫਿਰ ਬੇਨਤੀ ਤੁਹਾਨੂੰ ਕਰਾਂ, ਗੋਪਾਲ ਪੰਧ ਹੈ ਜਿਹਨੂੰ ਸਤਿਗੁਰੂ ਮਹਾਰਾਜ ਨੇ ਇਹ ਰੱਬੀ ਉਪਦੇਸ਼ ਸਮਝਾਇਆ ਸੀ। ਸੱਤ ਸਾਲ ਦੀ ਉਮਰ ਦੇ ਅੰਦਰ ਇੱਕ ਬ੍ਰਿਜਨਾਥ ਪੰਡਤ ਹੈ ਜਿਹਦੇ ਕੋਲ ਗੁਰੂ ਨਾਨਕ ਸਾਹਿਬ ਨੂੰ ਫਾਰਸੀ ਪੜ੍ਹਾਉਣ ਦੇ ਲਈ ਸਾਹਿਬ ਨੂੰ ਘੱਲਿਆ ਗਿਆ ਤੇ ਹਜ਼ੂਰ ਨੇ ਉਹਨੂੰ ਵੀ ਰੱਬੀ ਉਪਦੇਸ਼ ਦਿੱਤਾ। ਇੱਕ ਤੀਜਾ ਕੁਤਬਦੀਨ ਕਾਜੀ ਹੈ। ਤੁਹਾਨੂੰ ਤਿੰਨ ਨਾਂ ਚੇਤਾ ਰਹਿਣਾ ਚਾਹੀਦੇ ਨੇ, ਗੋਪਾਲ ਪਾਂਧਾ, ਕੁਤਬਦੀਨ ਕਾਜੀ ਜਿਹੜਾ ਫਾਰਸੀ ਪੜ੍ਹਾਉਂਦਾ ਤੇ ਅਰਬੀ ਪੜ੍ਹਾਉਂਦਾ, ਬ੍ਰਿਜਨਾਥ ਪੰਡਤ। ਇਹ ਤਿੰਨ ਉਹ ਨੇ ਜਿਹੜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਵਿੱਦਿਆ ਪੜ੍ਹਾਉਂਦੇ ਹੈ, ਪਰ ਗੁਰੂ ਨਾਨਕ ਸਾਹਿਬ ਨੇ ਇਹਨਾਂ ਦੇ ਦੁਨਿਆਵੀ ਅੱਖਰ ਬਹੁਤ ਥੋੜ੍ਹੇ ਸਮੇਂ ਵਿੱਚ ਸਮਝ ਕੇ ਬਲਕਿ ਇਹਨਾਂ ਨੂੰ ਰੱਬੀ ਉਪਦੇਸ਼ ਵੰਡਿਆ। ਨੌ ਸਾਲ ਦੀ ਉਮਰ ਹੋਈ, ਪੰਡਤ ਹਰਦਿਆਲ ਜੀ ਜੰਜੂ ਪਾਉਣ ਆ ਗਏ। ਹੁਣ ਜਨੇਊ ਦੀ ਜਿਹੜੀ ਰਸਮ ਸੀ ਉਹ ਐਵੇਂ ਨਹੀਂ ਸੀ। ਜੰਜੂ ਪਾਉਣ ਦਾ ਵਕਤ ਵੱਖਰਾ ਵੱਖਰਾ ਹੈ, ਜੰਜੂ ਪਾਉਣ ਦੀ ਰੁੱਤ ਵੱਖਰੀ ਵੱਖਰੀ ਹੈ। ਸ਼ਾਇਦ ਤੁਹਾਨੂੰ ਧਿਆਨ ਹੋਵੇ, ਜਿਹੜਾ ਪੰਡਤ ਹੈ, ਪੰਡਤ ਪਾਉਂਦਾ ਸੱਤ ਸਾਲ ਦੀ ਉਮਰ ਵਿੱਚ ਜੰਜੂ, ਉਹ ਪਾਏਗਾ ਕਪਾਹ ਤੋਂ ਬਣਿਆ, ਉਦੋਂ ਹੁੰਦੀ ਹੈ ਬਸੰਤ ਰੁੱਤ। ਜਿਹੜਾ ਦੂਜੇ ਨੰਬਰ ਤੇ ਖੱਤਰੀ ਹੈ, ਇਹਨੂੰ ਪਾਇਆ ਜਾਂਦਾ ਨੌ ਸਾਲ ਦੀ ਉਮਰ ਵਿੱਚ ਜੰਜੂ, ਤੇ ਇਹ ਜਿਹੜਾ ਜੰਜੂ ਦੂਹਰੇ ਧਾਗੇ ਦਾ, ਪੰਡਤ ਹੈ ਜਿਹੜਾ ਉਹ ਤੇਰੇ ਧਾਗੇ ਦਾ ਪਾਉਂਦਾ, ਤੇ ਇਹਨੂੰ ਜਿਹੜਾ ਜੰਜੂ ਪਾਇਆ ਜਾਂਦਾ ਉਹ ਗਰਮੀ ਦੀ ਰੁੱਤ 'ਚ ਪਾਇਆ ਜਾਂਦਾ ਨੌ ਸਾਲ ਦੀ ਉਮਰ ਅੰਦਰ। ਜਿਹੜਾ ਤੀਜਾ ਵੈਸ਼ ਹੈ, ਇਹਨੂੰ ਜੰਜੂ ਪਾਇਆ ਜਾਂਦਾ ਤੇਰਾਂ ਸਾਲ ਗਿਆਰਾਂ ਸਾਲ ਦੀ ਉਮਰ ਵਿੱਚ, ਉਹਨਾਂ ਦਾ ਜੰਜੂ ਪਾਇਆ ਜਾਂਦਾ ਕਹਿਰੇ ਧਾਗੇ ਦਾ ਪਾਇਆ ਜਾਂਦਾ। ਤੇ ਵੱਖ-ਵੱਖ ਉਮਰ ਹੈ, ਸ਼ੂਦਰ ਹੈ ਜਿਹੜਾ ਉਹਨੂੰ ਹੱਕ ਨਹੀਂ ਹੈ। ਤੁਸੀਂ ਬੜੇ ਧਿਆਨ ਨਾਲ ਸੁਣਿਓ, ਤੁਹਾਨੂੰ ਪਤਾ ਹੈ ਵੀ ਤੁਸੀਂ ਮੈਂ ਆਪਾਂ ਕੌਣ ਹੈ? ਕਦੀ ਹਿਸਟਰੀ ਪੜ੍ਹ ਕੇ ਵੇਖੋ, ਆਪਾਂ ਬ੍ਰਾਹਮਣ ਦੀ ਵਰਨ ਵੰਡ ਦੇ ਮੁਤਾਬਕ ਸ਼ੂਦਰ ਹੈ।
ਆਪਾਂ ਨੂੰ ਕੋਈ ਹੱਕ ਨਹੀਂ ਸੀ। ਧਰਮ ਦੀ ਗੱਲ ਕਰ ਲੈਂਦੇ ਜਾਂ ਧਰਮ ਦੀ ਗੱਲ ਪੜ੍ਹ ਲੈਂਦੇ। ਬੀਬੀਆਂ ਨੂੰ ਤੇ ਹੱਕ ਹੀ ਕੋਈ ਨਹੀਂ ਸੀ ਧਰਮ ਦਾ ਚਿੰਨ੍ਹ ਪਾਉਣ ਦਾ। ਹੁਣ ਪੰਡਤ ਹਰਦਿਆਲ ਜੀ ਆਏ, ਨੌ ਸਾਲ ਦੀ ਉਮਰ ਹੈ। ਇੱਕ ਬੇਨਤੀ ਮੈਂ ਤੁਹਾਨੂੰ ਹੋਰ ਕਹਿਣ ਲੱਗਿਆ, ਸਾਡੇ ਪੁਰਖਿਆਂ ਦਾ ਹਾਲ ਪਤਾ ਕੀ ਹੋਏਗਾ? ਤੁਸੀਂ ਹਿਸਟਰੀ ਪੜ੍ਹ ਲਿਓ ਕਦੀ, ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਜਿਹੜੇ ਸਾਡੇ ਵਡੇਰੇ ਆਪਣੀ ਪੀੜ੍ਹੀਆਂ ਵਿੱਚ ਹੋਣਗੀਆਂ ਹੀ, ਉਹਨਾਂ ਦਾ ਹਾਲ ਇਹ ਸੀ ਵੀ ਜੇ ਇੱਕ ਬ੍ਰਾਹਮਣ ਪੰਡਤ ਥੁੱਕਣਾ ਚਾਹੇ, ਸਾਡੇ ਪੁਰਖੇ ਮੂੰਹ ਖੋਲ੍ਹਦੇ ਹੋਣਗੇ ਵੀ ਤੂੰ ਥੁੱਕ ਲੈ। ਇੱਕ ਕੂਕਰ, ਇੱਕ ਕੁੱਤਾ ਖੂਹ ਤੋਂ ਪਾਣੀ ਪੀ ਸਕਦਾ ਹੈ, ਇੱਕ ਸ਼ੂਦਰ ਨੂੰ ਹੱਕ ਨਹੀਂ ਹੈ ਵੀ ਉਹ ਮਨ ਮਰਜ਼ੀ ਨਾਲ ਖੂਹ ਤੋਂ ਜਾ ਕੇ ਪਾਣੀ ਭਰ ਕੇ ਪੀ ਲਏ। ਜੇ ਰਾਤ ਦੇ ਵਕਤ ਤੁਰਨਾ, ਜੇ ਰਾਤ ਦੇ ਵਕਤ ਤੁਰਨਾ ਤੇ ਸਾਡੇ ਪੁਰਖੇ ਗਲ ਵਿੱਚ ਟੱਲੀ ਲਟਕਾ ਕੇ ਤੁਰਦੇ ਹੋਣਗੇ, ਇੱਕ ਟੱਲ, ਕਿਉਂਕਿ ਉਹ ਖੜਕਦਾ ਰਹੇ ਤੇ ਉਧਰੋਂ ਰਾਤ ਨੂੰ ਕੋਈ ਬ੍ਰਾਹਮਣ ਆਉਂਦਾ ਹੈ ਤੇ ਉਹਦੇ ਤੇ ਪਰਛਾਵਾਂ ਨਾ ਪਏ, ਸ਼ੂਦਰ ਦਾ ਨਹੀਂ ਉਹ ਪਿੱਟਿਆ ਜਾਏਗਾ। ਅਸੀਂ ਕਦਰ ਨਹੀਂ ਜਾਣੀ ਗੁਰੂ ਨਾਨਕ ਦੇ ਦਰ ਦੀ। ਹੁਣ ਤੁਸੀਂ ਵੇਖੋ ਪੰਡਤ ਹਰਦਿਆਲ ਆਉਂਦਾ ਹੈ, ਪਹਿਲਾਂ ਤਲਵੰਡੀ ਇਕੱਠਾ ਹੋਇਆ, ਸਾਕ ਸੰਬੰਧੀ ਇਕੱਠੇ ਹੋਏ, ਬੜੀ ਵੱਡੀ ਰਸਮ ਹੁੰਦੀ ਸੀ। ਪੰਡਤ ਜੀ ਆਏ, ਕਹਿਣ ਲੱਗੇ ਵੀ ਸਤਿਗੁਰੂ ਜੰਜੂ ਪਾਉਣਾ ਹੈ। ਸਾਹਿਬ ਕਹਿਣ ਲੱਗੇ ਵੀ ਇਹਦੇ ਨਾਲ ਕੀ ਹੋਣਾ ਹੈ? ਕਹਿਣ ਲੱਗਿਆ ਵੀ ਸਤਿਗੁਰੂ ਧਰਮੀ ਬਣ ਜਾਓਗੇ, ਇਹਦੇ ਨਾਲ ਤੇ ਰੱਬ ਦੇ ਨਾਲ ਨੇੜਤਾ ਹੋਏਗੀ, ਧਰਮ ਦੇ ਚਿੰਨ੍ਹ ਨੇ। ਸਤਿਗੁਰੂ ਕਹਿਣ ਲੱਗੇ ਵੀ ਭਲਿਆ ਜੇ ਇਹ ਧਰਮੀ ਬਣਾਉਂਦਾ ਤੇ ਫਿਰ ਇੱਕ ਕੰਮ ਕਰ ਵੀ ਪਹਿਲਾਂ ਮੇਰੀ ਮਾਂ ਨੂੰ ਪਹਿਨਾ ਦੇ ਜਿਹਨੇ ਜਨਮ ਦਿੱਤਾ ਹੈ। ਮੇਰੀ ਭੈਣ ਹੈ, ਪੰਜ ਸਾਲ ਵੱਡੀ ਹੈ, ਉਹਦੀ ਚੌਦਾਂ ਸਾਲ ਦੀ ਉਮਰ ਹੋ ਗਈ, ਉਹਦੇ ਮੈਂ ਪਹਿਨਿਆ ਨਹੀਂ ਵੇਖਿਆ, ਮੇਰੀ ਭੈਣ ਨੂੰ ਪਹਿਨਾ ਦੇ, ਘੱਟੋ ਘੱਟ ਧਰਮੀ ਉਹ ਵੀ ਤੇ ਬਣ ਜਾਣਾ। ਪੰਡਤ ਹਰਦਿਆਲ ਕਹਿਣ ਲੱਗਿਆ ਵੀ ਮੇਰਾ ਧਰਮ ਇਜਾਜ਼ਤ ਨਹੀਂ ਦਿੰਦਾ। ਹੱਥ ਖੜੇ ਕਰ ਲਏ ਵੀ ਨਹੀਂ, ਇਹ ਨਹੀਂ ਹੋ ਸਕਦਾ। ਸਤਿਗੁਰੂ ਕਹਿਣ ਲੱਗੇ ਵੀ ਫਿਰ ਜਿਹੜਾ ਜਿਹੜਾ ਧਰਮ ਦਾ ਚਿੰਨ੍ਹ ਵਿਤਕਰੇ ਪੈਦਾ ਕਰਦਾ ਹੈ, ਵੰਡੀ ਪਾਉਂਦਾ ਹੈ, ਇਹੋ ਜਿਹਾ ਨਹੀਂ ਮੈਂ ਪਹਿਨਣਾ। ਸਤਿਗੁਰੂ ਤੁਸੀਂ ਕਿਹੋ ਜਿਹਾ ਪਹਿਨੋਗੇ? ਇੱਕ ਅੰਮ੍ਰਿਤ ਬਚਨ ਉਚਾਰਿਆ। ਕਹਿਣ ਲੱਗੇ ਮੈਂ ਪਹਿਨਾਂਗਾ ਦਇਆ ਕਪਾਹ ਸੰਤੋਖ ਸੂਤ, ਅੱਗੇ ਕੀ ਹੈ? ਜਤ ਗੰਢੀ ਸਤ ਵਟ। ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਸੂਤਰ ਹੋਵੇ, ਜਤ ਦੀਆਂ ਗੰਢਾਂ ਹੋਵਣ, ਸੱਤ ਦਾ ਵੱਟ ਚਾੜਿਆ ਹੋਵੇ, ਇਹ ਜਨੇਊ ਜੀ ਕਾ ਹਈ ਤੇ ਭਾਂਡੇ ਕੱਤ। ਇਹੋ ਜਿਹਾ ਹੈ ਤੇ ਮੈਨੂੰ ਪਹਿਨਾ ਦੇ। ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਨਾ ਇਹਨੇ ਟੁੱਟਣਾ, ਨਾ ਮੈਲ ਲੱਗਣੀ ਹੈ। ਸਤਿਗੁਰੂ ਕਹਿਣ ਲੱਗੇ, ਉਹ ਧੰਨ ਹੈ ਜਿਹੜਾ ਦਇਆ ਦੀ ਕਪਾਹ ਦਾ ਜੰਜੂ ਪਾ ਲੈਂਦਾ। ਗੁਰੂ ਨਾਨਕ ਸਦੀਆਂ ਤੋਂ ਲੈ ਕੇ ਗੱਲ ਚੱਲਦੀ ਸੀ। ਤੁਸੀਂ ਸੋਚ ਕੇ ਵੇਖੋ, ਜਿਹੜੀ ਰਹੁ ਰੀਤ ਸਦੀਆਂ ਤੋਂ ਚੱਲ ਰਹੀ ਹੈ, ਅੱਜ ਪਹਿਲੇ ਗੁਰੂ ਨਾਨਕ ਸਾਹਿਬ ਨੇ ਮੁਨਕਰ ਹੋਣੇ ਨੇ ਵੀ ਮੈਂ ਨਹੀਂ ਪਾਉਣਾ। ਗੁਰੂ ਨੇ ਇੱਕ ਗੱਲ ਸਮਝਾਈ, ਇਹ ਬੜਾ ਲੰਬੇਰਾ ਬਚਨ ਹੈ, ਕਦੀ ਸਮੇਂ ਦੀ ਸੀਮਾ, ਅੱਗੇ ਜਾ ਕੇ ਬਚਨ ਪੜ੍ਹਿਓ। ਸ਼ਬਦ ਵਰਤੇ ਨੇ, ਕਹਿਣ ਲੱਗੇ ਪੰਡਤ ਜੀ, ਤਗ ਨਾ ਇੰਦਰੀ ਤਗ ਨਾ ਨਾਰੀ, ਭਲਕੇ ਥੁੱਕ ਪਵੈ ਨਿਤ ਦਾੜ੍ਹੀ, ਤਗ ਨਾ ਪੈਰੀ ਤਗ ਨਾ ਹੱਥੀ, ਤਗ ਨਾ ਜਿਹਬਾ ਤਗ ਨਾ ਅੱਖੀ, ਵੇ ਤੱਗਾ ਆਪੇ ਵਤੈ ਬੜ ਧਾਗੇ ਅਵਰਾ ਕੱਤੈ। ਗੁਰੂ ਨੇ ਇੱਕ ਗੱਲ ਸਮਝਾਈ ਸੀ, ਜੇ ਜੰਜੂ ਪਾਉਣਾ ਹੈ ਨਾ, ਕਦੀ ਅੱਖਾਂ ਨੂੰ ਪਾਏ ਮਾੜਾ ਨਾ ਵੇਖਣ, ਕਦੀ ਪਾ ਆਪਣੀ ਜ਼ੁਬਾਨ ਨੂੰ ਮਾੜਾ ਨਾ ਬੋਲੇ, ਕਦੀ ਪਾ ਆਪਣੇ ਕੰਨਾਂ ਨੂੰ ਮਾੜੇ ਸ਼ਬਦ ਨਾ ਸੁਣਨ, ਕਦੀ ਪਾ ਆਪਣੇ ਹੱਥਾਂ ਪੈਰਾਂ ਨੂੰ ਮਾੜੀ ਥਾਵਾਂ ਤੇ ਚੱਲ ਕੇ ਨਾ ਜਾਣ। ਮੈਂ ਤੇ ਇਹੋ ਜਿਹਾ ਧਰਮ ਦਾ ਚਿੰਨ੍ਹ ਪਾਉਣਾ। ਗੁਰੂ ਜੀ ਨੇ ਰੱਬੀ ਉਪਦੇਸ਼ ਵੰਡਿਆ, ਲੁਕਾਈ ਦੀਆਂ ਅੱਖਾਂ ਖੁੱਲ੍ਹ ਗਈਆਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇੱਥੇ ਬੇਅੰਤ ਬਖਸ਼ਿਸ਼ਾਂ ਵਰਤਾਉਂਦੇ ਐ, ਕਦੀ ਲੋੜਵੰਦਾਂ ਨੂੰ ਭੋਜਨ ਛਕਾਉਂਦੇ ਐ, ਬੇਅੰਤ ਬਖਸ਼ਿਸ਼ਾਂ ਵਰਤਾ ਕੇ। ਤੇ ਇਹ ਗੱਲ ਚੇਤਾ ਰੱਖੋ, ਬਾਬਾ ਮਰਦਾਨੇ ਦਾ ਵੀ ਮਿਲਾਪ ਹੈ ਨਾ ਜਿਹੜਾ, ਉਹ ਤਲਵੰਡੀ ਦੀ ਧਰਤੀ ਤੋਂ ਗੁਰੂ ਨਾਨਕ ਸਾਹਿਬ ਨਾਲ ਹੋਇਆ ਹੈ। ਇੱਕ ਦਿਨ ਸਤਿਗੁਰੂ ਇੱਕ ਰੁੱਖ ਥੱਲੇ ਬੈਠੇ ਸਨ ਤੇ ਇਕਾਂਤ ਵਿੱਚ ਬੈਠੇ ਰੱਬੀ ਯਾਦ ਵਿੱਚ। ਸਾਹਿਬ ਨੇ ਰਬਾਬ ਦੀ ਆਵਾਜ਼ ਸੁਣੀ, ਬਹੁਤ ਰਸ ਭਿੰਨੀ ਕੋਈ ਰਬਾਬ ਵਜਾ ਰਿਹਾ ਹੈ ਤੇ ਨਿਗਾਹ ਮਾਰੀ ਮਿਹਰ ਦੀ, ਸਾਹਮਣੇ ਇੱਕ ਮਨੁੱਖ ਵੇਖਿਆ, ਘਰ ਘਰ ਜਾ ਕੇ ਰਬਾਬ ਵਜਾ ਰਿਹਾ ਹੈ। ਇੱਕ ਘਰ ਰਬਾਬ ਵਜਾਉਂਦਾ ਹੈ, ਉਹ ਝੋਲੀ 'ਚ ਕੁਛ ਪਾਉਂਦੇ ਹੈ, ਅਗਲੇ ਘਰ ਚਲਿਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਚੱਲ ਕੇ ਕੋਲ ਗਏ, ਜਾ ਕੇ ਪੁੱਛਿਆ, ਕਹਿਣ ਲੱਗੇ ਵੀ ਭਲਿਆ ਤੇਰਾ ਨਾਮ ਕੀ? ਕਹਿਣ ਲੱਗਿਆ ਦਾਨਾ। ਸਤਿਗੁਰੂ ਕਹਿਣ ਲੱਗੇ, ਨਹੀਂ ਤੂੰ ਮਰਦਾਨਾ ਹੈ, ਮਰ ਚੁੱਕਿਆਂ ਨੂੰ ਜੀਵਨ ਦਾਨ ਦੇ ਸਕਦਾ ਹੈ।
ਬਾਬਾ ਮਰਦਾਨਾ ਕਹਿਣ ਲੱਗਿਆ ਵੀ ਮੇਰੇ ਕੋਲ ਕੀ ਹੈ ਸਤਿਗੁਰੂ ਜਿਹਾ? ਸਾਹਿਬ ਕਹਿਣ ਲੱਗੇ ਵੀ ਪਹਿਲਾਂ ਇਹ ਦੱਸ ਵੀ ਤੂੰ ਆ ਘਰ ਘਰ ਰਬਾਬ ਕਿਉਂ ਵਜਾ ਰਿਹਾ ਹੈ? ਕਹਿਣ ਲੱਗਿਆ ਜੀ ਵੀ ਸਾਡਾ ਪਿਤਾ ਪੁਰਖੀ ਕਿੱਤਾ ਹੈ, ਲੋਕਾਂ ਦੀ ਵਡਿਆਈ ਕਰਦਾ ਹੈ, ਉਸਤਤ ਕਰਦਾ ਹੈ ਤੇ ਲੋਕ ਝੋਲੀ ਵਿੱਚ ਮੇਰੇ ਖੈਰ ਪਾਉਂਦੇ ਆ, ਮੇਰੇ ਪਰਿਵਾਰ ਦਾ ਗੁਜ਼ਰਾਨ ਚੱਲਦਾ ਹੈ। ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਆਖੇ, ਕਹਿਣ ਲੱਗੇ ਵੀ ਮਰਦਾਨਿਆ ਆ ਤੂੰ ਮੇਰੇ ਨਾਲ ਚੱਲ, ਅੱਜ ਤੋਂ ਬਾਅਦ ਆਪਾਂ ਲੋਕਾਂ ਦੇ ਬੂਹਿਆਂ ਤੇ ਜਾ ਕੇ ਰਬਾਬ ਨਹੀਂ ਵਜਾਉਣੀ, ਬਲਕਿ ਆਪਾਂ ਰੱਬ ਦੀ ਯਾਦ ਵਿੱਚ ਰਬਾਬ ਵਜਾਵਾਂਗੇ। ਤੂੰ ਰਬਾਬ ਵਜਾਈ, ਮੈਂ ਗਾਵਾਂਗਾ। ਯਾਦ ਰੱਖੀ, ਅੱਜ ਤੱਕ ਕੱਲਾ ਗੁਜ਼ਰਾਨ ਚੱਲਦਾ ਹੈ, ਰੱਬ ਦੇ ਗੁਣ ਗਾ ਕੇ ਤੈਨੂੰ ਭਗਵਾਨ ਵੀ ਮਿਲ ਜਾਏਗਾ। ਉਹਦੇ ਤੇ ਬਖਸ਼ਿਸ਼ ਵਰਤਾਈ। ਬਾਬਾ ਮਰਦਾਨਾ ਸਾਥੀ ਬਣ ਜਾਂਦਾ ਹੈ ਤਲਵੰਡੀ ਦੀ ਧਰਤੀ ਤੋਂ। ਹੁਣ ਤੁਹਾਨੂੰ ਮੈਂ ਫਿਰ ਪੁੱਛਣ ਲੱਗਿਆ, ਤੁਹਾਨੂੰ ਪਤਾ ਹੈ ਕਿਸੇ ਨੂੰ ਵੀ ਗੁਰੂ ਨਾਨਕ ਸਾਹਿਬ ਜੀ ਨੇ ਤਲਵੰਡੀ ਦੀ ਧਰਤੀ ਤੇ ਕਿੰਨੇ ਸਾਲ ਗੁਜ਼ਾਰੇ ਜੀਵਨ ਦੇ? ਕਿੰਨੇ ਸਾਲ ਗੁਜ਼ਾਰੇ? ਬੁਰਾ ਨਾ ਮਨਾਇਓ, ਮੈਂ ਹੱਥ ਜੋੜ ਕੇ ਕਹਿਣ ਲੱਗਿਆ, ਜੇ ਨਹੀਂ ਪਤਾ ਨਾ ਤੇ ਇਹ ਗੱਲ ਸੋਚੋ ਵੀ ਅਸੀਂ ਦਿਹਾੜਾ ਹਰ ਸਾਲ ਮਨਾਉਣੇ ਐ, ਪਰ ਅਸੀਂ ਸਮਝੀ ਨਹੀਂ ਗੱਲ ਧਰਮ ਵਾਲੀ। ਅੱਜ ਤੁਸੀਂ ਖਿਆਲ ਰੱਖਿਓ, ਚੌਂਤੀ ਸਾਲ, ਚੌਂਤੀ ਸਾਲ ਗੁਰੂ ਨਾਨਕ ਸਾਹਿਬ ਜੀ ਨੇ ਰਾਏ ਭੋਏ ਦੀ ਤਲਵੰਡੀ ਤੇ ਗੁਜ਼ਾਰੇ ਐ। ਚੌਂਤੀ ਵਰੇ ਵਿਆਹ ਵੀ ਹੋ ਚੁੱਕੇ ਐ ਇੱਥੇ ਮਾਤਾ ਸੁਲੱਖਣੀ ਨਾਲ, ਪੁੱਤਾਂ ਦਾ ਵੀ ਜਨਮ ਹੋ ਗਿਆ ਹੈ ਬਾਬਾ ਸ੍ਰੀ ਚੰਦ ਤੇ ਲਖਮੀ ਦਾਸ ਦਾ। ਇੱਥੇ ਰਹਿ ਕੇ ਸਤਿਗੁਰੂ ਰੱਬੀ ਉਪਦੇਸ਼ ਵੰਡ ਰਹੇ ਨੇ। ਚੌਂਤੀ ਸਾਲ ਗੁਜ਼ਾਰੇ ਤੇ ਤਲਵੰਡੀ ਦੀ ਧਰਤੀ ਤੇ ਬੇਅੰਤ ਸੰਗਤਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਆਉਂਦੀਆਂ ਤੇ ਹਜ਼ੂਰ ਰੱਬੀ ਉਪਦੇਸ਼ ਵੰਡਦੇ ਆ। ਪਰ ਇੱਕ ਵਕਤ ਆਉਂਦਾ ਵੀ ਜਿਹੜੇ ਮਹਿਤਾ ਕਾਲੂ ਜੀ ਨੇ, ਪਿਤਾ ਜੀ ਨੇ, ਪਿਤਾ ਦਾ ਬਾਪ ਪੁੱਤ ਤੇ ਹੱਕ ਹੁੰਦਾ ਹੈ, ਤੇ ਉਹਨਾਂ ਕਈ ਵਾਰੀ ਇਹ ਗੱਲ ਸੋਚਣੀ ਵੀ ਮੇਰਾ ਪੁੱਤ ਹੈ ਨਾ ਜਿਹੜਾ, ਕਿਉਂਕਿ ਸਾਹਿਬ ਦਾ ਸੁਭਾਅ ਸੀ ਲੋੜਵੰਦਾਂ ਵਿੱਚ ਵਰਤਾ ਦੇਣਾ। ਜੇ ਆਖਿਆ ਵੀ ਵਪਾਰ ਕਰਿਆ, ਉਹ ਚੂੜਕਾਣੇ ਵਪਾਰ ਮੰਡੀ ਪ੍ਰਸਿੱਧ ਸੀ, ਉਹ ਵੀ ਲੋੜਵੰਦਾਂ ਨੂੰ ਛਕਾਏ। ਕਈ ਵਾਰੀ ਘਰ ਵਿੱਚੋਂ ਵੀ ਕੋਈ ਭਾਂਡਾ ਪਦਾਰਥ ਦੇ ਦੇਣਾ। ਤੇ ਮਹਿਤਾ ਕਾਲੂ ਨੇ ਕਈ ਵਾਰੀ ਨਾਰਾਜ਼ ਹੋਣਾ ਵੀ ਲੋਕ ਲੁੱਟ ਕੇ ਬਾਹਰੋਂ ਘਰ ਭਰਦੇ ਆ, ਘਰੋਂ ਲੁਟਾਈ ਜਾ ਰਹੇ ਆ। ਰਾਏ ਬੁਲਾਰ ਸੀ ਨਾ ਜਿਹੜਾ ਉੱਥੋਂ ਦਾ ਹਾਕਮ, ਉਹਨੇ ਕਈ ਵਾਰ ਮਹਿਤਾ ਕਾਲੂ ਨੂੰ ਆਖਿਆ ਸੀ ਵੀ ਮਹਿਤਾ ਜੀ, ਤੁਸੀਂ ਗੁਰੂ ਨਾਨਕ ਸਾਹਿਬ ਨੂੰ ਨਾਰਾਜ਼ ਨਾ ਹੋਇਆ ਕਰੋ। ਜੇ ਲੋੜ ਹੁੰਦੀ ਹੈ, ਇਹ ਤੁਹਾਨੂੰ ਲੱਗਦਾ ਨਾ ਵੀ ਕੁਝ ਵਿਗਾੜਦੇ, ਮੇਰੇ ਖਜ਼ਾਨੇ ਵਿੱਚੋਂ ਲੈ ਜਾਓ। ਪਰ ਬਾਪ ਬਾਪ ਹੁੰਦਾ ਹੈ ਤੇ ਉਹਨੇ ਕਈ ਵਾਰੀ ਨਾਰਾਜ਼ਗੀ ਜ਼ਾਹਰ ਕਰਨੀ। ਇੱਕ ਵਕਤ ਸਲਾਹ ਕੀਤੀ, ਰਾਏ ਬੁਲਾਰ ਨੇ ਬੇਬੇ ਨਾਨਕੀ ਨਾਲ ਸਲਾਹ ਕੀਤੀ। ਬੇਬੇ ਨਾਨਕੀ ਦਾ ਰਿਸ਼ਤਾ ਕਿੱਥੇ ਹੋਇਆ ਸੀ? ਫਟਾਫਟ ਬੋਲੋ, ਕਿੱਥੇ ਹੋਇਆ ਸੀ? ਸੁਲਤਾਨਪੁਰ ਸਾਹਿਬ। ਉਹ ਦੌਲਤ ਖਾਨ ਨਾਲ ਗੱਲ ਕਰਕੇ ਰਾਏ ਬੁਲਾਰ ਨੇ ਕਰਵਾਇਆ ਸੀ। ਰਾਏ ਬੁਲਾਰ ਵੀ ਹਾਕਮ ਹੈ, ਦੌਲਤ ਖਾਨ ਸੁਲਤਾਨਪੁਰ ਦਾ ਨਵਾਬ ਹੈ, ਤੇ ਭਾਈ ਜੈ ਰਾਮ ਹੈ ਜਿਹੜਾ ਬੇਬੇ ਨਾਨਕੀ ਦੇ ਘਰੋਂ ਉਹ ਨੌਕਰੀ ਕਰਦਾ ਸੀ, ਤੇ ਤਾਂ ਕਰਕੇ ਰਿਸ਼ਤਾ ਰਾਏ ਬੁਲਾਰ ਨੇ ਕਰਵਾਇਆ ਸੀ। ਇੱਕ ਬੇਬੇ ਨਾਨਕੀ, ਦੂਜਾ ਰਾਏ ਬੁਲਾਰ, ਉਹ ਵੀ ਨੇ ਜਿਨ੍ਹਾਂ ਗੁਰੂ ਨਾਨਕ ਸਾਹਿਬ ਨੂੰ ਪਛਾਣ ਲਿਆ ਸੀ ਵੀ ਇਹ ਗੁਰੂ ਨਾਨਕ ਸਾਹਿਬ ਕੋਈ ਰੱਬੀ ਬਖਸ਼ਿਸ਼ ਲੈ ਕੇ ਆਏ ਨੇ। ਉਹ ਨਮਸਕਾਰਾਂ ਕਰਦੇ ਸਨ। ਹੁਣ ਮੈਂ ਜਿਹੜੀ ਬੇਨਤੀ ਤੁਹਾਨੂੰ ਕਹਿਣ ਲੱਗਿਆ, ਬੇਬੇ ਨਾਨਕੀ ਨਾਲ ਸਲਾਹ ਕੀਤੀ ਰਾਏ ਬੁਲਾਰ ਨੇ ਵੀ ਬੇਬੇ, ਮੈਂ ਤਾਂ ਕਾਲੂ ਸਮਝਦਾ ਨਹੀਂ ਹੈ, ਤੇ ਵੀ ਕਿਉਂ ਨਾ ਤੂੰ ਗੱਲਬਾਤ ਕਰ ਤੇ ਮੈਂ ਗੁਰੂ ਨਾਨਕ ਸਾਹਿਬ ਨੂੰ ਤੇਰੇ ਕੋਲ ਘੱਲ ਦਿੰਦਾ। ਸਲਾਹ ਮਸ਼ਵਰਾ ਕਰਕੇ ਮੈਂ ਸੰਖੇਪ ਕਹਾਂ, ਚੌਂਤੀ ਸਾਲਾਂ ਦੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਜੀ ਸੁਲਤਾਨਪੁਰ ਸਾਹਿਬ ਚਲੇ ਗਏ। ਜਾ ਕੇ ਕਿਰਤਕਾਰ ਕੀ ਕੀਤੀ? ਰਾਏ ਬੁਲਾਰ ਨੇ ਕਿਹਾ ਸੀ ਭਾਈ ਜੈ ਰਾਮ ਨੂੰ ਵੀ ਦੌਲਤ ਖਾਂ ਦਾ ਮੋਦੀ ਖਾਨਾ ਸੰਭਾਲਿਆ। ਹੁਣ ਮੋਦੀ ਖਾਨਾ ਕੀ ਹੈ? ਮੋਦੀ ਖਾਨਾ ਨਾ ਜਿਹੜਾ ਉਹ ਛੋਟਾ ਕੋਈ ਟਿਕਾਣਾ ਨਹੀਂ ਸੀ। ਅਸਲ ਵਿੱਚ ਹਜ਼ਾਰਾਂ ਮਨ ਦਾਣੇ ਸਾਲ ਭਰ ਵਿੱਚ ਦੀ ਮੋਦੀ ਖਾਨੇ ਚ ਆਉਂਦੇ ਐ, ਹਜ਼ਾਰਾਂ ਮਨ ਦਾਣੇ ਇੱਥੋਂ ਜਾਂਦੇ ਐ। ਕਿਉਂ? ਜਿਹੜੇ ਲੋਕ ਟੈਕਸ ਦਿੰਦੇ ਸਨ ਹਾਕਮ ਨੂੰ, ਉਹ ਵੀ ਅਨਾਜ ਦੇ ਰੂਪ ਵਿੱਚ, ਔਰ ਜਿਹੜੇ ਲੋਕ ਤਨਖਾਹਾਂ ਲੈਂਦੇ ਸਨ ਮੁਲਾਜ਼ਮ, ਉਦੋਂ ਟਕਾ ਨਹੀਂ ਇੰਨਾ ਚੱਲਦਾ ਸੀ। ਪੈਸਾ ਤੇ ਕੇਵਲ ਢਾਈ ਸੌ ਵਰੇ ਪਹਿਲਾਂ ਬਹੁਤਾ ਪ੍ਰਚਲਿਤ ਵਿੱਚ ਆਇਆ ਹੈ। ਤੇ ਉਦੋਂ ਕੀ ਕਰਦੇ ਸਨ ਵੀ ਤਨਖਾਹਾਂ ਲੈਣ ਵਾਲੇ ਮੁਲਾਜ਼ਮ ਵੀ ਅਨਾਜ ਰੂਪ ਵਿੱਚ ਤਨਖਾਹ ਲੈਂਦੇ ਸੀ, ਤੇ ਹਜ਼ਾਰਾਂ ਮਣ ਦਾਣੇ ਆਉਣੇ ਤੇ ਹਜ਼ਾਰਾਂ ਮਣ ਦਾਣੇ ਜਾਣੇ। ਦੌਲਤ ਖਾਂ ਤਾਂ ਕਦੋਂ ਦਾ ਲੱਭਦਾ ਸੀ ਵੀ ਇੱਕ ਬੜੀ ਵੱਡੀ ਗੜਬੜ ਇੱਥੇ, ਜਿਹੜਾ ਮੋਦੀ ਖਾਨੇ ਦਾ ਜ਼ਿੰਮੇਵਾਰ ਮਾਲਕ ਹੁੰਦਾ ਹੈ, ਬਹੁਤ ਇੱਧਰ ਉੱਧਰ ਕਰ ਦਿੰਦੇ, ਪਤਾ ਹੀ ਨਹੀਂ ਲੱਗਦਾ। ਮੈਂ ਤੁਹਾਨੂੰ ਸੌਖੀ ਗੱਲ ਹੋਰ ਕਹਿ ਦਿਆਂ ਵੀ ਪਿੰਡਾਂ ਵਿੱਚ ਡੀਪੂ ਹੁੰਦੇ ਆ, ਤੁਹਾਨੂੰ ਪਤਾ ਹੈ, ਇੱਕ ਪਿੰਡ ਦਾ ਡੀਪੂ ਹੈ ਤੇ ਕਈ ਵਾਰੀ ਉਹ ਵੀ ਵਾਧ ਘਾਟ ਕਰ ਜਾਂਦਾ ਹੈ, ਤੁਹਾਨੂੰ ਪਤਾ ਹੀ ਹੈ। ਤੇ ਦੋ ਉਹ ਤੇ ਇਲਾਕੇ ਭਰ ਵਿੱਚੋਂ ਮੋਦੀ ਖਾਨਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਦੌਲਤ ਖਾਂ ਨੇ ਮੋਦੀ ਖਾਨੇ ਦਾ ਜ਼ਿੰਮੇਵਾਰ ਲਾ ਦਿੱਤਾ। ਥੱਲੇ ਬੇਅੰਤ ਲੋਕ ਕੰਮ ਕਰਦੇ ਆ।
ਹੁਣ ਸਾਹਿਬ ਹੈ ਨਾ ਜਿਹੜੇ, ਜਦੋਂ ਦਾ ਮੋਦੀ ਖਾਨਾ ਸੰਭਾਲਿਆ ਤੇ ਬਹੁਤ ਇਮਾਨਦਾਰੀ ਨਾਲ, ਇਹ ਗੱਲ ਚੇਤਾ ਰੱਖੋ, ਬਹੁਤ ਇਮਾਨਦਾਰੀ ਨਾਲ ਤੋਲ ਕੇ ਦੇਣਾ ਔਰ ਤੋਲ ਕੇ ਲੈਣਾ। ਨਹੀਂ, ਪਹਿਲਾਂ ਜਦੋਂ ਲੈਂਦੇ ਸਨ ਕਿਸੇ ਤੋਂ ਅਨਾਜ, ਵੱਟੇ ਵੱਡੇ ਪਾ ਦੇਣੇ, ਦੇਣ ਵੇਲੇ ਘੱਟ ਪਾ ਦੇਣੇ, ਬਹੁਤ ਕੁਝ ਕਰਦੇ ਸਨ। ਪਰ ਗੁਰੂ ਨਾਨਕ ਸਾਹਿਬ ਨੇ ਐਸਾ ਨਹੀਂ ਕੀਤਾ। ਮਹਾਰਾਜ ਨੇ ਬੜੀ ਇਮਾਨਦਾਰੀ ਨਾਲ ਚਲਾਇਆ। ਇਤਿਹਾਸਕ ਪੰਨਿਆਂ ਵਿੱਚ ਜ਼ਿਕਰ ਹੈ ਕਿ ਸੁਲਤਾਨਪੁਰ ਸਾਹਿਬ ਦੇ ਇਲਾਕੇ ਵਿੱਚ ਕੋਈ ਐਸਾ ਗਰੀਬ ਨਹੀਂ ਜਿਹਦੇ ਚੁੱਲ੍ਹੇ ਅੱਗ ਨਾ ਬਲਦੀ ਹੋਵੇ। ਹਰ ਬੰਦਾ ਪ੍ਰਸ਼ਾਦ ਪਾਣੀ ਰੱਜ ਕੇ ਛਕਦਾ ਹੈ ਤੇ ਤਿਨਕਾ ਤਿਨਕਾ ਵੀ ਗੁਣ ਗਾਉਂਦਾ ਹੈ। ਜੇ ਤੁਸੀਂ ਬਹੁਤ ਹੀ ਗਹਿਰਾਈ ਨਾਲ ਪੜ੍ਹੋ, ਗੁਰੂ ਨਾਨਕ ਸਾਹਿਬ ਆਪਣੀ ਬਣਦੀ ਤਨਖਾਹ ਜਿਹੜੀ ਅਨਾਜ ਵਿੱਚ ਮਿਲਣੀ ਹੈ, ਉਹ ਵੀ ਲੋੜਵੰਦਾਂ ਵਿੱਚ ਵੰਡ ਦਿੰਦੇ ਹੈ। ਇੱਕ ਅਲੂਫਾ ਮਿਲਦਾ ਸੀ, ਇਤਿਹਾਸ ਵਿੱਚ ਲਿਖਿਆ ਹੋਇਆ ਸ਼ਬਦ ਹੈ, ਪ੍ਰਿੰਸੀਪਲ ਸਤਬੀਰ ਸਿੰਘ ਨੇ ਲਿਖਿਆ ਅਲੂਫਾ। ਉਹ।